अगर तो बच गया तो इंशाअल्लाह ताला फिर करेंगे। और ये एक नहीं है, ये पूरे पांच बंदे हैं जिन्होंने किया था और ये समझ रहे थे हम भूल गए थे। बाकी
ਸਿਰਫ ਫੇਮ ਦੇ ਲਈ ਹੋਣ ਡਿਆ ਜੀ ਕਿ ਇਹਨਾਂ ਦਾ ਧੰਦਾ ਚੱਲੇ, ਹੋਰ ਕੁਝ ਨਹੀਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਹਾਂਜੀ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਪਤਾ ਨਹੀਂ ਜੀ, ਆ ਪੰਜਾਬ ਪੁਲਿਸ ਹੁਣ ਹੈਂਡਲ ਕਰਦੀ ਪਈ ਹੈ ਇਹਨਾਂ ਨੂੰ।
ਤੁਹਾਡੇ ਘਰ ਤੇ ਹੀ ਸੀਗਾ, ਕਿੰਨੇ ਵਜੇ ਹੋਇਆ ਹੈਗਾ ਬਲਾਸਟ?
ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ। ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੁੱਟਿਆ ਕਿਸੇ ਨੇ। ਹਾਂਜੀ।
ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ।
ਜਲੰਧਰ ਵਿਖੇ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਨਾਲ ਹਮਲੇ ਦੀ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਲਿਆ ਹੈ। ਐਤਵਾਰ ਤੜਕੇ ਜਲੰਧਰ ਜ਼ਿਲ੍ਹੇ ਦੇ ਪਿੰਡ ਰਾਏਪੁਰ ਰਸੂਲਪੁਰ ਵਿਖੇ ਯੂਟਿਊਬਰ ਰੋਜ਼ਰ ਸੰਧੂ ਦੇ ਘਰ ਤੇ ਅਗਿਆਤ ਵਿਅਕਤੀਆਂ ਨੇ ਗ੍ਰਨੇਡ ਨਾਲ ਹਮਲਾ ਕਰ ਦਿੱਤਾ ਸੀ। ਇਸ ਘਟਨਾ ਨਾਲ ਜਿੱਥੇ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਉੱਥੇ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪੁੱਜ ਕੇ ਬੰਬ ਨੁਮਾ ਵਸਤੂ ਨੂੰ ਕਬਜ਼ੇ ਵਿੱਚ ਲਿਆ। ਪੁਲਿਸ ਨੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁਰੱਖਿਆ ਦਾ ਭਰੋਸਾ ਦਿੱਤਾ। ਇਹ ਘਟਨਾ ਜਲੰਧਰ ਦਿਹਾਤੀ ਪੁਲਿਸ ਜ਼ਿਲ੍ਹੇ ਦੇ ਥਾਣਾ ਮਕਸੂਦਾਨ ਦੀ ਹੈ, ਜਿੱਥੇ ਸ਼ਨੀਵਾਰ ਅੱਧੀ ਰਾਤ ਤੋਂ ਬਾਅਦ ਅਤੇ ਐਤਵਾਰ ਦਿਨ ਚੜ੍ਹਨ ਤੋਂ ਪਹਿਲਾਂ ਅਗਿਆਤ ਵਿਅਕਤੀ ਨੇ ਯੂਟਿਊਬਰ ਨਵਦੀਪ ਸੰਧੂ ਉਰਫ ਰੋਜ਼ਰ ਸੰਧੂ ਦੇ ਘਰ ਤੇ ਗ੍ਰਨੇਡ ਸੁੱਟ ਕੇ ਹਮਲਾ ਕੀਤਾ। ਇਸ ਘਟਨਾ ਨਾਲ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇਸ ਮਾਮਲੇ ਤੇ ਪਾਕਿਸਤਾਨ ਦੇ ਡੌਨ ਸ਼ਹਿਜ਼ਾਦ ਭੱਟੀ ਨੇ ਆਪਣੇ ਇੰਸਟਾਗ੍ਰਾਮ ਖਾਤੇ ਤੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ, ਜਿਸ ਨਾਲ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਸ ਦਾ ਕਹਿਣਾ ਸੀ, ਰੋਜ਼ਰ ਸੰਧੂ ਵੱਲੋਂ ਇਸਲਾਮ ਅਤੇ ਦੇਸ਼ ਵਿਰੁੱਧ ਟਿੱਪਣੀਆਂ ਕਰਨ ਤੇ ਇਹ ਕਾਰਵਾਈ ਕੀਤੀ ਹੈ ਅਤੇ ਉਹ ਅੱਗੇ ਤੋਂ ਵੀ ਅੰਜਾਮ ਭੁਗਤਣ ਲਈ ਤਿਆਰ ਰਹੇ। ਇਸ ਘਟਨਾ ਅਤੇ ਧਮਕੀ ਇਲਾਕੇ ਵਿੱਚ ਨੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਸਰਗਰਮੀ ਵਧਾ ਦਿੱਤੀ। ਜਲੰਧਰ ਪੁਲਿਸ ਦਿਹਾਤੀ ਦੇ ਸੀਨੀਅਰ ਅਧਿਕਾਰੀਆਂ ਨੇ ਮੌਕੇ ਤੇ ਪੁੱਜ ਕੇ ਸਥਿਤੀ ਦਾ ਜਾਇਜ਼ਾ ਲਿਆ। ਬੰਬ ਡਿਸਪੋਜ਼ਲ ਟੀਮ ਨੂੰ ਮੌਕੇ ਤੇ ਸੱਦ ਕੇ ਬੰਬ ਵਰਗੀ ਧਾਤ ਨੂੰ ਕਬਜ਼ੇ ਵਿੱਚ ਲਿਆ। ਇਸ ਮਾਮਲੇ ਤੇ ਰੋਜ਼ਰ ਸੰਧੂ ਦਾ ਕਹਿਣਾ ਹੈ, ਸ਼ਹਿਜ਼ਾਦ ਭੱਟੀ ਵੱਲੋਂ ਕੀਤੀ ਕਾਰਵਾਈ ਅਤੇ ਦਿੱਤੀ ਧਮਕੀ ਦਾ ਮੰਤਵ ਸਿਰਫ ਸ਼ੋਹਰਤ ਲੈਣਾ ਹੈ। ਇਸ ਮਾਮਲੇ ਤੇ ਜਲੰਧਰ ਦਿਹਾਤੀ ਦੇ ਐਸਐਸਪੀ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਧਾਤ ਵਰਗੀ ਵਸਤੂ ਦੀ ਜਾਂਚ ਉਪਰੰਤ ਇਸ ਅਸਲੀਅਤ ਪਤਾ ਲੱਗੇਗੀ। ਉਹਨਾਂ ਕਿਹਾ ਕਿ ਪੰਜਾਬ ਅੰਦਰ ਪੁਲਿਸ ਵੱਲੋਂ ਨਸ਼ੇ ਵਿਰੁੱਧ ਚਲਾਈ ਮੁਹਿੰਮ ਨਾਲ ਪਾਕਿਸਤਾਨ ਨੂੰ ਝਟਕਾ ਲੱਗਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਅਜਿਹੀਆਂ ਕਾਰਵਾਈਆਂ ਦਾ ਭਰਮ ਫੈਲਾਇਆ ਜਾ ਰਿਹਾ ਹੈ। ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਤੇ ਸਖਤੀ ਨਾਲ ਕਾਰਵਾਈ ਕਰੇਗੀ। ਉਧਰ ਪੰਜਾਬ ਪੁਲਿਸ ਵੱਲੋਂ ਕੀਤੀ ਬੇਨਤੀ ਤੋਂ ਬਾਅਦ ਸ਼ਹਿਜ਼ਾਦ ਭੱਟੀ ਦੇ ਇੰਸਟਾਗ੍ਰਾਮ ਖਾਤੇ ਨੂੰ ਭਾਰਤ ਵਿੱਚ ਬੈਨ ਕਰ ਦਿੱਤਾ ਹੈ।
में रात को जो ग्रेनेड फेंका गया है, वो इस कि वो मेरे खाना काबा को, मेरे इस्लाम को, मेरे नबियों को गालियां निकालता था, ठीक है। और इसमें जो है कि अगर बच गया, अगर तो बच गया तो इंशाअल्लाह ताला फिर करेंगे। और ये एक नहीं है, ये पूरे पांच बंदे हैं जिन्होंने किया था और ये समझ रहे थे हम भूल गए थे। बाकी दोनों मेरे भाइयों का शुक्रिया, ज़ीशान अख्तर का भी, हैप्पी पशिया, वो भी मेरा भाई है, उसका भी शुक्रिया जिसने मेरा साथ दिया। तो दूसरे नंबर पे बात ये है, अगर आप लोग चाहते हो कि ये खून खराबा ना हो या अमन ख़राब ना हो, आप इनको गिरफ्तार करो। मैं आपको इनकी तस्वीरें, नाम देता हूँ, इनको गिरफ्तार करो तो मैं ये नहीं करूँगा। अगर तुम लोग नहीं करते हो ये इसको गिरफ्तार, इन लोगों को या कुछ भी, मेरी चाहे सब मेरे साथ जो मर्जी कर लो, मैं इतनी तबाही इनके साथ मचाऊंगा ना, इनकी सात नस्लें याद रखेंगी कि दोबारा इस्लाम को या खाना काबा की तस्वीरें लगा के कैसे टारगेट करते हैं। अभी शायद खबर ना दें, खबर ना दें, इसलिए मैं आपको लास्ट पे वीडियो दिखा रहा हूँ। खबर नहीं देंगे, मुझे कोई फेम की जरूरत नहीं है। वीडियो इसलिए बनाई है कि दोबारा भी कोई इस तरह का गंद फैलाएगा या कोई इस तरह की अब्यूजिंग करेगा, इससे भी ज्यादा बुरा हाल करूंगा। अगर ये बच गया तो इससे ज्यादा बड़ा करूंगा, ठीक है। तो इसलिए जो है कि इनको टाइम से गिरफ्तार कर लो, अगर तुम लोग ये खून खराबा नहीं चाहते हो तो। बाकी जो है कि अल्लाह खैर करेगा, जो भी करेगा अपना भुगतेगा। जो बंदे, ये एक बंदा नहीं था, एक इसका साथ भाई है जिसके घर पे आज फेंका है, और तीन चार बंदे साथ और हैं जिनके मेरे पास नाम, तस्वीरें, सारा कुछ है, ठीक है। तो मैं बता रहा हूँ कि मेरे खाना काबा को या मेरे इस्लाम को दोबारा कुछ इस तरह का करेंगे तो मैं घुसूंगा, और अभी भी घुसूंगा, अभी छोड़ नहीं रहा हूँ कि ये ना सोचना कि मैं छोड़ रहा हूँ। जिन्होंने किया हुआ है उनको मैं घुसूंगा, मुझे 1 महीना लगे, 2 महीने लगे, घुसूंगा और घुस के दिखाऊंगा, और हर दफा वीडियो भी बना के डालेंगे कि ये लोग घुसे हैं। तुम लोग बैठे हो कि इस्लाम को ऐसे ही समझा हुआ है, मेरी जान चली जाती है, चली जाए, लेकिन इस चीज से पीछे नहीं हटता। जिसने मेरा जो करना है, आ जाओ, कर लो।
ਹਾਂਜੀ ਭਾਜੀ, ਮੇਰਾ ਨਾਮ ਨਵਦੀਪ ਸਿੰਘ ਸੰਧੂ ਆ, ਠੀਕ ਹੈ। ਉੱਦਾਂ ਮੈਨੂੰ ਰੋਜਰ ਸੰਧੂ ਦੇ ਨਾਂ ਤੋਂ ਜਾਣਦੇ, ਮੈਂ ਰੋਸਟਿੰਗ ਕਰਦਾ, ਸੋਸ਼ਲ ਮੀਡੀਆ ਇਨਫਲੂਐਂਸਰ ਹਾਂ ਜੀ। ਇਹ ਅੱਜ ਜਿੱਦਾਂ ਕਿ ਪਤਾ ਨਹੀਂ ਜੋ ਹਾਦਸਾ ਹੋਇਆ ਆ, ਕਿਸੇ ਨੇ ਇਹਦਾ ਕੀ ਕਹਿੰਦੇ ਨੇ ਲਿੱਤਾ ਕਿ ਵੀ ਅਸੀਂ ਕੀਤਾ ਆ। ਉਹ ਸਿਰਫ ਔਰ ਸਿਰਫ ਫੇਮ ਦੇ ਲਈ ਕਰਦਾ ਪਿਆ ਜੀ, ਝੂਠ ਬੋਲਦਾ ਪਿਆ ਜੀ ਕਿ ਮੈਂ ਇਸਲਾਮ ਨੂੰ ਟਾਰਗੇਟ ਕੀਤਾ। ਮੈਂ ਇਸਲਾਮ ਨੂੰ ਕਿੱਦਾਂ ਟਾਰਗੇਟ? ਮੈਂ ਤਾਂ ਮਸੀਤਾਂ ਬਣਾਉਂਦਾ ਫਿਰਦਾ ਪਾਕਿਸਤਾਨ 'ਚ। ਮੈਂ ਤੁਹਾਨੂੰ ਵੀਡੀਓਆਂ ਭੇਜ ਦਿੰਦਾ, ਰੋਜ਼ਰ ਅਸੀਲ ਫਾਰਮ ਇਨ ਪਾਕਿਸਤਾਨ ਸਰਚ ਕਰੋ, ਬੱਚੀਆਂ ਦੇ ਵਿਆਹ ਕਰਾਉਂਦੇ ਆ ਪਾਕਿਸਤਾਨੀਆਂ ਦੇ, ਇੱਥੇ ਪਾਕਿਸਤਾਨੀ ਇੱਧਰ ਇੰਡੀਅਨ ਕੁੜੀਆਂ ਦੇ ਵਿਆਹ ਕਰਾਉਂਦੇ ਆ, ਹੈਨਾ। ਸੋ ਉਹ ਐਵੇਂ ਸਿਰਫ ਔਰ ਸਿਰਫ ਲੋਕਾਂ ਨੂੰ ਭੜਕਾਉਣ ਦਾ ਮਾਰਾ, ਸਿਰਫ ਕਿ ਵੀ ਲੋਕੀ ਉਹਦੇ ਨਾਲ ਹੋਣ, ਮੁਸਲਮਾਨ ਉਹਦੇ ਨਾਲ ਜੁੜਨ, ਇਸ ਕਰਕੇ ਉਹ ਇਹ ਕੰਮ ਕਰਦਾ ਪਿਆ। ਅਸਲ 'ਚ ਗੱਲ ਪੁੱਠੀ ਹੈ। ਇਹਨਾਂ ਦੇ ਗਰੁੱਪ ਵਾਲਿਆਂ ਨੇ ਗੁਰੂਆਂ ਪੀਰਾਂ ਨੂੰ ਗਲਤ ਬੋਲਿਆ, ਗੁਰੂਆਂ ਪੀਰਾਂ ਦੀ ਗਾਲਾਂ ਕੱਢੀਆਂ, ਗੁਰੂਆਂ ਪੀਰਾਂ ਨੂੰ ਇਹਨਾਂ ਨੇ ਸਭ ਕੁਝ ਕੀਤਾ, ਗੰਦੀਆਂ ਗੰਦੀਆਂ ਫੋਟੋਆਂ ਬਣਾਈਆਂ, ਅੱਜ ਵੀ ਚੱਲਦੀਆਂ ਆ, ਠੀਕ ਆ। ਇਲਜ਼ਾਮ ਸਾਡੇ ਤੇ ਪਾਉਣ, ਮਤਲਬ ਕਿ ਆਪ ਕਰਕੇ ਤੇ ਇਲਜ਼ਾਮ ਸਾਡੇ ਤੇ। ਸਿਰਫ ਫੇਮ ਦੇ ਲਈ ਹੋਣ ਡਿਆ ਜੀ ਕਿ ਇਹਨਾਂ ਦਾ ਧੰਦਾ ਚੱਲੇ, ਹੋਰ ਕੁਝ ਨਹੀਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਸਰ?
ਹਾਂਜੀ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਪਤਾ ਨਹੀਂ ਜੀ, ਆ ਪੰਜਾਬ ਪੁਲਿਸ ਹੁਣ ਹੈਂਡਲ ਕਰਦੀ ਪਈ ਹੈ ਇਹਨਾਂ ਨੂੰ।
ਤੁਹਾਡੇ ਘਰ ਤੇ ਸੀਗਾ, ਕਿੰਨੇ ਵਜੇ ਹੋਇਆ ਹੈਗਾ ਬਲਾਸਟ?
ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਵੀ ਇਹ ਕੀ ਹੈ, ਮੈਨੂੰ ਤਾਂ ਪਤਾ ਨਹੀਂ, ਮੇਰੇ ਲਈ ਤੇ ਭਾਵੇਂ ਅਮਰੂਦ ਹੀ ਸੁੱਟਿਆ ਕਿਸੇ ਨੇ। ਹਾਂਜੀ?
ਧਮਾਕੇ ਦੀ ਕੋਈ ਆਵਾਜ਼ ਤੇ ਨਹੀਂ ਆਈ?
ਮੈਨੂੰ ਤਾਂ ਕੁਝ ਨਹੀਂ, ਮੈਂ ਤਾਂ ਸੁੱਤਾ ਹੋਇਆ ਸੀ ਸਰ।
ਅੱਛਾ, ਸੀਸੀਟੀਵੀ 'ਚ ਪਤਾ ਲੱਗਾ ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਵਜੇ ਆਏ ਨੇ?
ਇਹ ਮੈਂ ਦੇਖੋ ਜੀ, ਕੋਈ ਦੇਖੋ ਹੁਣ ਪੰਜਾਬ ਪੁਲਿਸ ਦੇ ਹੱਥ 'ਚ ਮੁੱਦਾ ਆ, ਮੈਂ ਨਹੀਂ ਚਾਹੁੰਦਾ ਕਿ ਮੈਂ ਕੋਈ ਐਸਾ ਬਿਆਨ ਦੇਵਾਂ ਜਿਹਦੇ ਨਾਲ ਕੇਸ ਵਿੱਚ ਕੋਈ ਖਰਾਬ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਮੈਨੂੰ 10 ਕੁ ਵਜੇ ਦੇ ਕਰੀਬ ਪਤਾ ਲੱਗਾ ਜੀ।
ਸਵੇਰੇ।
10 ਕੁ ਵਜੇ।
ਤੁਸੀਂ ਪੁਲਿਸ ਨੂੰ ਸੂਚਨਾ ਕਿੰਨੇ ਵਜੇ ਦਿੱਤੀ?
ਬਸ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ, ਨਾਲ ਹੀ ਮੈਂ ਪੁਲਿਸ ਨੂੰ ਫੋਨ ਲਾਇਆ ਜੀ। Thank you ਆ ਪੰਜਾਬ ਪੁਲਿਸ ਦਾ, ਤੁਸੀਂ ਦੇਖ ਹੀ ਲਓ ਜੀ, ਵੱਡੇ ਵੱਡੇ ਅਫਸਰ ਵੀ ਆਏ ਨੇ ਜੀ ਸਾਰੇ ਇੱਥੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। Thank you ਆ ਸਾਰਿਆਂ ਦਾ।
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ ਰੋਜਰ ਸੰਧੂ ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ, ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ। ਤੋ ਅਸੀਂ ਜਿਹੜਾ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹਨੂੰ ਚੈੱਕ ਕਰਨਗੇ ਵੀ ਕੀ ਹੈ। ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਪੁਲਿਸ ਨੇ, ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ੍ਹ
ਸੋ ਉੱਥੇ ਵੀ ਆਇਆ, ਹੋਰ ਵੀ ਆਇਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ ਕੋਈ।
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੋਲ ਕੀਤੀ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ, ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ, ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖੇ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤੇ ਫਿਰ ਆਪਾਂ ਤੁਹਾਨੂੰ ਬੰਦਾ ਅੱਜ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਉਹ ਬੋਲ ਰਿਹਾ ਜਿਹੜਾ ਸ਼ਹਿਜਾਦ।
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ ਜਿਹਦੇ ਜਿਹਦੇ ਘਰ ਹੈ, ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ?
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ। ਬੇਸਿਕਲੀ ਇਹ YouTube influencer ਹੈ, ਇਹ ਲਾਈਵ ਸਟ੍ਰੀਮਿੰਗ ਕਰਦਾ। ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ ਪਾਕਿਸਤਾਨ ਜਿਹੜਾ ਵੀਡੀਓ ਪਾਈ ਸੀਗੀ ਉਹਦੇ ਵੱਲੋਂ, ਮਤਲਬ ਉਹੀ ਸਾਰਾ ਉਹੀ ਮਾਮਲਾ ਹੈ, ਮਤਲਬ ਉਹੀ ਵੀਡੀਓ ਨੇ ਕਨਫਰਮ ਕਰ ਲਿਆ ਤੁਸੀਂ ਅੱਜ ਜਗ੍ਹਾ ਉਹੀ ਹੈ?
ਜੋ ਵੀਡੀਓ ਨੇ
ਹਾਂ, ਉਹ ਜਗ੍ਹਾ ਹੀ ਹੈ ਜਗ੍ਹਾ।
ਹਾਂ, ਮਤਲਬ ਕਿ ਉਹ ਜਿਹੜਾ ਅਟੈਕ ਕਰਾਇਆ ਸੀ ਉਹਦੇ ਵੱਲੋਂ ਜਿਹੜਾ ਹੋਇਆ ਸੀ।
ਉਹੀ, ਹਾਂ, ਇਹੀ ਹੈ।
ਤੇ ਹੁਣ ਹਲੇ ਉਹਨੂੰ ਬੰਬ ਡਿਸਪੋਜ਼ਲ ਹੈਗੀ ਟੀਮ?
ਹਾਂ, ਉਹ ਆਈ ਹੈ, ਉਹ ਆਈ ਆਪਣਾ ਕੰਮ ਕਰੀ ਜਾਂਦੀ ਹੈ।
ਸਰ, ਉਹਨਾਂ ਵਿੱਚ ਉਹ ਕਿਹਾ ਕਿ ਇਹਦੇ ਨਾਲ ਨਾਲ ਕੁਝ ਹੋਰ ਬੰਦੇ ਵੀ ਹੈਗੇ ਆ, ਉਹਨਾਂ ਦੇ ਵੀ ਉਹ ਸਾਰਾ ਕੁਝ।
ਵੇਖੋ ਇਹਦੇ ਹਾਂ, ਵੇਖੋ, ਇਹਦੇ ਵਿੱਚ ਜੋ ਵੀ ਉਹ ਬੰਦੇ ਕਹਿ ਰਿਹਾ ਨਾ, ਉਹਨੂੰ ਜੋ ਕਹਿ ਰਿਹਾ ਉਹਨੂੰ ਆਪਾਂ ਤਸਦੀਕ ਕਰਾਂਗੇ। ਤਸਦੀਕ ਕਰਕੇ ਫਿਰ ਆਪਾਂ ਉਹਦੇ ਅਕੋਰਡਿੰਗਲੀ ਅਸੀਂ FIR ਦਰਜ ਕਰਕੇ।
ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਵਜੇ ਸੱਟਿਆ?
ਇਹ ਦੇਖੋ ਰਾਤ ਦੀ ਹੈ, ਲੇਕਿਨ ਸਾਨੂੰ ਉਸ ਮਾਰਨਿੰਗ ਪਤਾ ਲੱਗਾ।
ਠੀਕ ਹੈ ਸਰ, ਠੀਕ ਹੈ।
ਸਰ, ਇਹ ਦੱਸ ਦਿਓ ਕਿ ਇਹ ਜਿਹੜਾ ਆਪਣੀ ਉਹ ਚੀਜ਼ ਸੀ, ਤੁਸੀਂ ਜੋ ਚੀਜ਼ ਰਿਕਵਰ ਕੀਤੀ ਹੈ, ਚਾਹੇ ਉਹ ਬੰਬ ਗੈਰ ਉਹਨਾਂ ਨੇ ਬੰਬ ਕੀਤਾ, ਪਰ ਤੁਸੀਂ ਜੋ ਵੀ ਸਿੰਗਲ ਸੀਗਾ, ਕਿੰਨੇ ਆਪਣੇ?
Thank you. ਨਹੀਂ, ਐਕਚੁਅਲੀ ਉਹ ਕਹਿ ਵੇਖੋ, ਉਹ ਕਹਿ ਰਹੇ ਆ ਨਾ, ਉਸ ਟਾਈਪ ਦੀ ਇੱਕ ਸਾਨੂੰ ਮੈਟਲ ਮਿਲਿਆ ਵਾ।
ਪੀਸ ਇੱਕ ਹੈ ਕਿ
ਹਾਂ।
ਇੱਕ ਪੀਸ?
ਇੱਕ ਪੀਸ ਹੈ, ਮੈਟਲ ਮਿਲਿਆ, ਉਹ ਵੀ ਆਪਾਂ ਸਰਟਨ ਨਹੀਂ ਕਰਦੇ ਕੀ ਹੈ ਉਹਦਾ। ਜਦੋਂ ਉਹਦਾ ਐਗਜ਼ਾਮੀਨੇਸ਼ਨ ਹੋਊਗੀ ਫਿਰ ਉਹ ਦੱਸਣਗੇ।
ਐਗਜ਼ੈਕਟਲੀ ਕਿਹੜੀ ਜਗ੍ਹਾ ਤੇ ਸੀਗਾ?
ਉਹਨਾਂ ਦੇ ਜਿਹੜਾ ਸੈਕੰਡ ਫਲੋਰ ਆ, ਉਹਦੇ ਜਿਹੜਾ ਬਾਲਕਨੀ ਦੇ ਵਿੱਚ ਸੀ।